ਚੜ੍ਹਦੇ ਚੜਾਓਏ ਮੈਂ ਸਵਰਾਜ ਨੂੰ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ, ਮਾਰਕੀਟ ਵਾਲਿਆਂ ਨੂੰ ਹੱਥ ਬੰਨ੍ਹ ਕੇ, ਕਿ ਪੰਜਾਬ ਨੂੰ ਸੰਭਾਲ ਲਿਓ। ਇੰਡੀਆ 'ਚ ਤੁਸੀਂ ਚੌਗਣੇ ਟਰੈਕਟਰ ਵੇਚ ਲਓਗੇ, ਪਰ ਜਿਹੜੀ ਆਪਾਂ ਅੱਜ ਸਟ੍ਰੈਟਜੀ ਜਾਂ ਪਾਲਿਸੀ ਅਪਣਾ ਰਹੇ ਹਾਂ, ਮੈਂ ਲਿਖ ਕੇ ਪਹਿਲਾਂ ਵੀ ਮੇਰੀਆਂ ਛੇ ਮਹੀਨੇ ਪੁਰਾਣੀਆਂ ਵੀਡੀਓ ਚੱਕ ਲਿਓ, ਮੈਂ ਕਿਹਾ ਸੀ ਕਿ ਪੰਜਾਬ 'ਚ ਮਾਰਕੀਟ ਸ਼ੇਅਰ ਘਟੂਗਾ ਤੇ ਹੁਣ ਹੋਰ ਘਟੂਗਾ, ਆਪਣੀਆਂ ਗਲਤੀਆਂ ਕਰਕੇ ਘਟੂਗਾ, ਪਰ ਧਿਆਨ ਨਹੀਂ ਦੇ ਰਹੇ। ਉਹਦੇ ਤੇ ਵੀ ਗੱਲ ਕਰਦੇ ਹਾਂ, ਆਜੋ। ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਆਪਾਂ ਹਰ ਮਹੀਨੇ ਵੀਡੀਓ ਪਾਉਂਦੇ ਆ, ਮਹੀਨਾਵਾਰ ਆਪਣੀ ਵੀਡੀਓ ਆ ਟਰੈਕਟਰਾਂ ਦੀ ਰਿਟੇਲ ਸੇਲ ਤੇ। Retail sale in the sense ਆਪਣਾ ਹੁੰਦਾ ਕਿ ਆਪਾਂ ਆਹ ਸਾਲ ਦਾ ਆਹ ਮਹੀਨਾ, ਜਿਵੇਂ ਅਗਸਤ ਪੱਚੀ, ਅਗਸਤ ਚੌਵੀ ਕੰਪੇਅਰ ਕਰਦੇ ਆ, ਹਨਾ? ਤੇ ਸੀਆਰਡੀ ਦਾ ਬਹੁਤ ਸਾਰਾ ਰੌਲਾ ਪੈ ਰਿਹਾ, ਪਰ ਹਲੇ ਤੱਕ ਜਿਹੜਾ ਸੀਆਰਡੀਆਈ ਦਾ ਅਸਰ ਆ ਕੋਈ ਸੇਲ ਤੇ ਬਹੁਤਾ ਦੇਖਣ ਨੂੰ ਮਿਲਿਆ ਨਹੀਂ। ਸਤੰਬਰ ਪਿਆ, ਅਕਤੂਬਰ ਪਿਆ, ਨਵੰਬਰ ਪਿਆ, ਦਸੰਬਰ ਪਿਆ, ਚਾਰ ਮਹੀਨੇ ਪਏ ਨੇ। ਇਨ ਫਿਊਚਰ ਕੀ ਹੋ ਜਾਵੇ ਮੈਂ ਕਹਿ ਨਹੀਂ ਸਕਦਾ। ਹਲੇ ਤੱਕ ਕੋਈ ਇਹ ਨਹੀਂ ਜ਼ਿਮੀਂਦਾਰਾਂ 'ਚ ਭਾਜੜ ਪਈ ਜੀ ਸੀਆਰਡੀਆਈ ਵੀ ਲੰਘਦੇ ਜਾ ਰਹੇ ਨੇ, ਆਪਾਂ ਡੀਆਈ ਲੈ ਲਈਏ, ਇਦਾਂ ਦਾ ਹਲੇ ਤੱਕ ਕੁਝ ਨਹੀਂ ਹੋਇਆ, ਕਿਉਂਕਿ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਕਿੰਨੇ ਕੁ ਲੈ ਕੇ ਰੱਖ ਲਾਂਗੇ। ਆਫਟਰ ਆਲ ਆਪਾਂ ਨੂੰ ਜਿਹੜੀ ਨਵੀਂ ਟੈਕਨੋਲੋਜੀ ਆ ਰਹੀ ਆ, ਉਦੋਂ ਅਡਾਪਟ ਆਪਾਂ ਨੂੰ ਕਰਨੀ ਹੀ ਕਰਨੀ ਪੈਣੀ ਆ, ਉਹਦਾ ਕੋਈ ਅਲਟਰਨੇਟ ਆਪਣੇ ਕੋਲ ਹੈ ਨਹੀਂਗਾ। ਇਸ ਵਾਰ ਜੇ ਆਪਾਂ ਸੀਆਰਡੀ ਦਾ ਦੇਖੀਏ, ਕੋਈ ਬਹੁਤਾ ਐਡਾ ਡਰ ਨਹੀਂ ਹੈਗਾ ਫਾਰਮਰ 'ਚ, ਹਨਾ? ਤੇ ਜਿਹੜੀ ਸੀਆਰਡੀਆਈ ਦੀ ਵੀਡੀਓ ਹੋਊਗੀ ਉਹ ਆਪਾਂ ਅਲੱਗ ਤੋਂ ਕਰਾਂਗੇ। ਕੀ ਨੋਟੀਫਿਕੇਸ਼ਨ ਕੀਤੇ ਨੇ ਸਟੇਟ ਟਰਾਂਸਪੋਰਟ ਅਥਾਰਟੀ ਨੇ ਆਰਟੀਓਜ਼ ਨੂੰ, ਪੂਰੀ ਡਿਟੇਲਡ ਫੈਕਚੁਅਲ ਗੱਲਾਂ, ਹਨਾ? ਫੱਟੇ ਚੱਕ ਕੇ ਕਰਦਾ ਹੁੰਦਾ ਤੁਹਾਡਾ ਭਰਾ। ਅੱਜ ਆਪਾਂ ਗੱਲ ਕਰ ਲਈਏ ਟਰੈਕਟਰਾਂ ਦੀ ਰਿਟੇਲ ਸੇਲ ਦੀ ਅਗਸਤ ਦੋ ਹਜ਼ਾਰ ਚੌਵੀ, ਅਗਸਤ ਦੋ ਹਜ਼ਾਰ ਪੱਚੀ। ਆ ਜਾਓ ਭਾਈ ਗੱਭਰੂ। ਮਹਿੰਦਰਾ ਐਂਡ ਮਹਿੰਦਰਾ ਲਿਮਟਿਡ ਅਗਸਤ ਚੌਵੀ ਚ ਸੋਲਾਂ ਹਜ਼ਾਰ ਇੱਕ ਸੌ ਸਤਾਸੀ ਟਰੈਕਟਰ ਜੀ, ਅਗਸਤ ਪੱਚੀ ਚ ਵੀਹ ਹਜ਼ਾਰ ਇੱਕ ਸੌ ਛਪੰਜਾ, ਅੱਛੀ ਗਰੋਥ ਕਰੀ। ਮਹਿੰਦਰਾ ਐਂਡ ਮਹਿੰਦਰਾ ਲਿਮਟਿਡ ਸਵਰਾਜ, ਸਾਡੀ ਕਰੀਨਾ, ਸਾਡੀ ਜਿੰਦ ਜਾਨ, ਅਗਸਤ ਚੌਵੀ ਚ ਬਾਰਾਂ ਹਜ਼ਾਰ ਦੋ ਸੌ ਪੱਚੀ, ਅਗਸਤ ਪੱਚੀ ਚ ਪੰਦਰਾਂ ਹਜ਼ਾਰ ਚਾਰ ਸੌ ਅਠਾਰਾਂ, ਠੀਕ ਹੈ, ਅੱਛੀ ਗਰੋਥ ਹੈ। ਟੈਫੇ ਅਗਸਤ ਚੌਵੀ ਦੇ ਵਿੱਚ ਜਨਾਬੇ ਆਲੀ ਕੀਤੀ ਆ ਟਰੈਕਟਰਾਂ ਦੀ ਸੇਲ ਇਕਹੱਤਰ ਸੌ ਸਤਾਰਾਂ, ਅਗਸਤ ਪੱਚੀ ਚ ਜਾ ਕੇ ਕੀਤੀ ਆ ਜੀ ਗਿਆਰਾਂ ਹਜ਼ਾਰ ਅਠਾਈ, ਅੱਛੀ ਗਰੋਥ ਕਰੀ ਹੈ ਟੈਫੇ, ਫੱਟੇ ਚੱਕ ਹੈ, ਪੂਰੀ ਬੱਲੇ ਬੱਲੇ ਆ। ਅੱਗੇ ਆ ਗਿਆ ਜੀ ਇੰਟਰਨੈਸ਼ਨਲ ਟਰੈਕਟਰ ਲਿਮਟਿਡ ਸੋਨਾਲੀਕਾ, ਅਗਸਤ ਚੌਵੀ ਦੇ ਵਿੱਚ ਜਨਾਬ ਕਰੀ ਆ ਪਚਾਸੀ ਸੌ ਇੱਕ ਟਰੈਕਟਰ, ਅਗਸਤ ਪੱਚੀ ਦੇ ਵਿੱਚ ਦਸ ਹਜ਼ਾਰ ਚਾਰ ਸੌ ਦਸ ਟਰੈਕਟਰ। ਇੰਨੀ ਕੁ ਗਰੋਥ ਇਹਨਾਂ ਮਹੀਨਿਆਂ 'ਚ ਹੁੰਦੀ ਹੈ। ਜੇਡੀ ਵੀ ਕਾਫੀ ਵਿਕਦਾ ਹੁੰਦਾ ਇਹਨਾਂ ਮਹੀਨਿਆਂ 'ਚ। Escort Kubota limited agri machinery group ਅਗਸਤ ਚੌਵੀ ਦੇ ਵਿੱਚ ਅਠਵੰਜਾ ਸੌ ਛਿਆਹਠ ਟਰੈਕਟਰ, ਅਗਸਤ ਪੱਚੀ ਦੇ ਵਿੱਚ ਛਿਆਸੀ ਸੌ ਬਾਹਠ। ਨਿਗਾਹ ਬਹੁਤ ਘੱਟ ਗਈ, ਨੰਬਰ ਹੋਰ ਵਧੂਗਾ ਸਾਲਾ ਲੱਗਦਾ। ਜੌਨ ਡੀਅਰ ਕਰੀਨਾ ਖੱਡੋ ਸਾਡੀ, ਅਗਸਤ ਚੌਵੀ ਦੇ ਵਿੱਚ ਬਵੰਜਾ ਸੌ ਪਚਾਨਵੇਂ, ਹੁਣ ਉਨਾਹਠ ਸੌ ਸਤਾਸੀ। ਜਿੰਨਾ ਕੁ ਜੇਡੀ ਦਾ ਮਾਰਕੀਟ ਸ਼ੇਅਰ, ਉਹਦੇ ਹਿਸਾਬ ਨਾਲ ਚੰਗੀ ਗਰੋਥ ਕਰ ਰਿਹਾ। ਰੈਦਰ ਟਰੈਕਟਰ ਵੀ ਵੇਚਣ ਨੂੰ ਇੱਕ ਹੀ ਆ ਬਵੰਜਾ ਸੌ ਦਸ, ਅੱਛੀ ਗੱਲ। ਆਇਸ਼ਰ ਅਗਸਤ ਚੌਵੀ ਚ ਜੀ ਇਕਤਾਲੀ ਸੌ ਪਚਾਸੀ, ਅਗਸਤ ਪੱਚੀ ਦੇ ਵਿੱਚ ਉਨਾਹਠ ਸੌ ਅਠਵੰਜਾ। C N H industrial private limited ਖੱਡੋ ਕਰੀਨਾ ਹਾਲੈਂਡ ਅਗਸਤ ਚੌਵੀ ਦੇ ਵਿੱਚ ਪੱਚੀ ਸੌ ਚੁਰੰਜਾ ਟਰੈਕਟਰ ਜੀ, ਅਗਸਤ ਪੱਚੀ ਦੇ ਵਿੱਚ ਉਨਤਾਲੀ ਸੌ ਟਰੈਕਟਰ। ਅੱਛੀ ਗਰੋਥ ਆ, ਜਿੰਨਾ ਕੁ ਸ਼ੇਅਰ ਸਾਰਿਆਂ ਦੀ ਗਰੋਥ ਹੀ ਹੈ, ਕੋਈ ਐਸੀ। ਅਦਰਸ ਪੈਂਤੀ ਸੌ ਸੰਤਾਲੀ ਟਰੈਕਟਰ ਵਿਕੇ ਸੀ, ਹੁਣ ਛੱਤੀ ਛਿਆਨਵੇਂ ਵਿਕੇ ਨੇ ਪੱਚੀ ਚ। ਟੋਟਲ ਆ ਜੋ ਹੁਣ ਗੱਭਰੂ, ਅਗਸਤ ਚੌਵੀ ਚ, ਜਾਣੀ ਕਿ ਪਿਛਲੇ ਸਾਲ ਅਗਸਤ ਚ ਪੈਂਹਠ ਹਜ਼ਾਰ ਚਾਰ ਸੌ ਸਤੱਤਰ ਟਰੈਕਟਰ ਵਿਕੇ ਸੀ, ਅਗਸਤ ਪੱਚੀ ਦੇ ਵਿੱਚ ਪਚਾਸੀ ਹਜ਼ਾਰ ਦੋ ਸੌ ਪੰਦਰਾਂ, ਪੈਂਹਠ ਤੇ ਦਸ ਪਝੱਤਰ, ਦਸ ਪਚਾਸੀ, ਵੀਹ ਹਜ਼ਾਰ ਟਰੈਕਟਰਾਂ ਦੀ ਗਰੋਥ ਹੋ। ਹੁਣ ਕਰ ਲਈ ਆਪਾਂ ਮਾਰਕੀਟ ਸ਼ੇਅਰ ਦੀਆਂ ਗੱਲਾਂ। ਮਹਿੰਦਰਾ ਦਾ ਜੀ ਅਗਸਤ ਚੌਵੀ ਦੇ ਵਿੱਚ ਮਾਰਕੀਟ ਸ਼ੇਅਰ ਹੁੰਦਾ ਸੀ ਚੌਵੀ ਬਹੱਤਰ, ਹੁਣ ਘਟ ਕੇ ਰਹਿ ਗਿਆ ਤੇਈ ਪੈਂਹਠ। ਸਵਰਾਜ ਦਾ ਹੁੰਦਾ ਸੀ ਅਗਸਤ ਚੌਵੀ ਚ ਅਠਾਰਾਂ ਸਤਾਹਠ, ਘਟ ਕੇ ਰਹਿ ਗਿਆ ਅਠਾਰਾਂ ਨੌ, ਥੱਲੇ ਆ ਕੰਮ। ਟੈਫੇ ਦਾ ਸ਼ੇਅਰ ਹੁੰਦਾ ਸੀ ਜੀ ਅਗਸਤ ਚੌਵੀ ਦੇ ਵਿੱਚ ਦਸ ਸਤਾਸੀ, ਹੁਣ ਹੋ ਗਿਆ ਬਾਰਾਂ ਚੁਰਾਨਵੇਂ, ਚੜ੍ਹਾਈ ਆ ਭਾਈ। ਇੰਟਰਨੈਸ਼ਨਲ ਸੋਨਾਲੀਕਾ ਦਾ ਹੁੰਦਾ ਸੀ ਅਗਸਤ ਚੌਵੀ ਦੇ ਵਿੱਚ ਬਾਰਾਂ ਅਠਾਨਵੇਂ, ਹੁਣ ਹੈਗਾ ਬਾਰਾਂ ਬਾਈ, ਥੱਲੇ ਆ। ਜਿਹੜੇ ਗਰੋਥ ਵਾਲੇ ਸੀ ਥੱਲੇ ਨੂੰ ਆਉਂਦੇ ਨੇ ਭੱਜੇ। Escort Kubota limited agri machinery group ਅੱਠ ਪੁਆਇੰਟ ਛਿਆਨਵੇਂ ਦਾ ਸ਼ੇਅਰ ਹੁੰਦਾ ਸੀ ਜੀ ਅਗਸਤ ਚੌਵੀ ਦੇ ਵਿੱਚ, ਤੇ ਹੁਣ ਹੋ ਗਿਆ ਜੀ ਦਸ ਸੋਲਾਂ ਦਾ। ਅਸਕੌਟ ਗਰੁੱਪ ਤੁਹਾਨੂੰ ਕਿਹਾ ਨਹੀਂ ਸੀ ਉੱਪਰ ਜਾਊਗਾ।
ਤੇ John Deere ਦਾ ਸ਼ੇਅਰ ਹੁੰਦਾ ਸੀ ਜੀ ਚੌਵੀ ਚ ਅਗਸਤ ਚ, ਰੱਬ ਤੁਹਾਡਾ ਭਲਾ ਕਰੇ, ਅੱਠ ਪੁਆਇੰਟ ਜ਼ੀਰੋ ਨੌਂ, ਹੁਣ ਰਹਿ ਗਿਆ ਸੱਤ ਪੁਆਇੰਟ ਜ਼ੀਰੋ ਤਿੰਨ। ਨਹੀਂ ਸੌਰੀ, ਇੱਕ ਮਿੰਟ ਯਾਰ, ਨਿਗਾਹ ਬਹੁਤ ਘੱਟ ਗਈ। ਅੱਠ ਪੁਆਇੰਟ ਜ਼ੀਰੋ ਨੌਂ, ਸੱਤ ਪੁਆਇੰਟ ਜ਼ੀਰੋ ਤਿੰਨ, J D ਦਾ ਸ਼ੇਅਰ ਘਟਿਆ ਮਾਰਕੀਟ ਸ਼ੇਅਰ। ਐਸ਼ਰ ਦਾ ਸ਼ੇਅਰ ਹੁੰਦਾ ਸੀ ਜਨਾਬ ਛੇ ਪੁਆਇੰਟ ਉਨਤਾਲੀ, ਹੁਣ ਛੇ ਨੜਿਨਵੇਂ ਵੱਧ ਗਿਆ। ਸੀ ਐਨ ਐਚ ਹਾਲੈਂਡ ਦਾ ਸ਼ੇਅਰ ਸੀ ਤਿੰਨ ਨੱਬੇ, ਹੁਣ ਚਾਰ ਅਠਵੰਜਾ, ਅੱਛੀ ਗਰੋਥ ਆ। ਕਬੋਟਾ ਜਿਹੜਾ ਉਹ ਲਿਸਟ ਚੋਂ ਇਸ ਵਾਰੀ ਬਾਹਰ ਹੋ ਗਿਆ ਜੀ, ਕਿਉਂਕਿ ਇਹਦੀ ਇੱਕ ਐਫ ਏ ਡੀ ਏ ਦੀ ਇੱਕ ਸੇਲ ਦੀ ਲਿਮਿਟ ਆ ਕਿ ਉਨੀ ਜਿਹੜੇ ਇੰਨੇ ਟਰੈਕਟਰ ਵੇਚਦੇ ਆ, ਮੇਰਾ ਖਿਆਲ ਸਾਲ ਦਾ ਪੰਦਰਾਂ ਸੌ ਜਾਂ ਇੱਦਾਂ ਜਾਂ ਕੁਛ ਹੈਗੀ ਆ, ਤਾਂ ਇਹਨਾਂ ਦੀ ਨੁਮਾਇੰਦਗੀ ਇਹ 'ਚ ਰਹਿ ਸਕਦੀ ਆ। ਕਬੋਟਾ ਮੇਰਾ ਖਿਆਲ ਸਾਲ ਦੀ ਉਹ ਲਿਮਿਟ ਤੋਂ ਥੱਲੇ ਆ ਗਿਆ। ਕੁਬੋਟਾ ਐਕਸਟ੍ਰੀਮਲੀ ਵੈਰੀ ਸੌਰੀ, ਕਬੋਟਾ ਦੇ ਸਟੈਟਿਕਸ ਆਪਾਂ ਨਹੀਂ ਦੇ ਪਾਵਾਂਗੇ। ਹੁਣ ਮੈਨੂੰ ਫੇਰ ਕਹਿਣਗੇ ਵੀ ਇਹ ਕਹਿਣ ਦਾ ਜੀਭ ਕਾਲੀ ਹੈ। ਜੀਭ ਨਹੀਂ ਕਾਲੀ, ਮੇਰੇ ਐਨਕਾਂ ਦਾ ਨੰਬਰ ਐਵੇਂ ਨਹੀਂ ਵੱਧਦਾ। ਮੈਂ ਕੋਈ ਇਹੋ ਜਿਹੀ ਚੀਜ਼ ਨਹੀਂ ਛੱਡਦਾ ਜਿਹੜੀ ਮੇਰੇ ਫੋਨ ਦੇ ਮੂਹਰੇ ਆ ਜਾਵੇ, ਮੈਨੂੰ ਕਿਤੇ ਪੜ੍ਹਨ ਨੂੰ ਮਿਲ ਜਾਵੇ, ਮੈਂ ਫੱਟੇ ਚੱਕੀ ਆਉਣਾ ਹੁੰਦਾ। ਮੈਨੂੰ ਪਤਾ ਸੀ ਕਿ ਕਬੋਟਾ ਜਿਹੜਾ ਉਹ ਕਿਤੇ ਨਾ ਕਿਤੇ ਮਿਸਪਲੇਸ ਹੋ ਜਾਣਾ। ਜਿਹੜਾ ਦੂਜਾ ਗਰੁੱਪ ਆ, ਜਿਹੜਾ ਇਹਨਾਂ ਦਾ ਸਾਂਝਾ ਵੈਂਚਰ ਆ, ਉਹ ਕਾਮਯਾਬ ਹੋਊਗਾ। ਕਬੋਟਾ ਦੇ ਜਿਹੜੇ ਹਾਲਾਤ ਨੇ ਇੰਡੀਆ 'ਚ ਉਹ ਕੋਈ ਬਹੁਤੇ ਵਧੀਆ, ਲਿਸਟ 'ਚੋਂ ਹੀ ਬਾਹਰ ਹੋ ਗਿਆ ਐਫ ਡੀ ਏ ਦੇ। ਹੁਣ ਇਹਦੇ ਤੇ ਕੋਈ ਗੁੱਸਾ ਕਰਦਾ, ਨਾਰਾਜ਼ਗੀ ਕਰਦਾ, ਇਹ ਤਾਂ ਮੈਂ ਕੀ ਕਰਾਂ ਯਾਰ, ਮੈਂ ਤਾਂ ਆਹ ਲਿਸਟ ਬੋਲਦੀ ਹੈ। ਸਵਰਾਜ ਨਿਕਲ ਜਾਵੇ, ਮੈਂ ਤਾਂ ਸਾਲੇ ਨੂੰ ਉਹਨੂੰ ਕਹਿ ਦੂੰ ਵੀ ਨਿਕਲ ਗਿਆ ਯਾਰ, ਫੇਲ ਹੋ ਗਿਆ, ਕਿਆ ਕਰਾਂ ਬਈ। ਇਹੋ ਜਿਹੀਆਂ ਗੱਲਾਂ ਦਾ ਗੁੱਸਾ ਛੱਡੋ, ਸਿਰ ਜੋੜ ਕੇ ਬੈਠਾ। ਠੀਕ ਆ ਜੀ। ਵੀਹ ਹਜ਼ਾਰ ਟਰੈਕਟਰ ਕਹਿਣ ਤੋਂ ਭਾਵ ਵੱਧ ਵਿਕਿਆ ਐਤਕੀ। ਹੁਣ ਗੱਲਾਂ ਆਪਾਂ ਕਰ ਲਈਏ ਥੋੜੀਆਂ ਜੀਆਂ ਟਰੈਕਟਰਾਂ ਦੀਆਂ। ਸਵਰਾਜ ਨੂੰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ, ਮੈਨੂੰ ਨਹੀਂ ਕੋਈ ਲੈਣਾ ਦੇਣਾ, ਮੇਰਾ ਤਾਂ ਮਨ ਜੁੜਿਆ ਹੋਇਆ ਕਿ ਭਰਾਵੋ ਆਪਣੀ ਐਡਵਰਟਾਈਜ਼ਮੈਂਟ ਤੇ, ਆਪਣੀ ਲੋਕਾਂ ਨੂੰ ਖਿੱਚਣ ਤੇ ਮਾੜਾ ਜਿਹਾ ਧਿਆਨ ਕਰ ਲਓ। ਬਹੁਤ ਚੰਗਾ ਆਪਾਂ ਪ੍ਰੋਡਕਟ ਬਣਾ ਲੈਂਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਤੁਸੀਂ ਆਹੀ ਲਈ ਤੁਰੇ ਰਹੇ, ਮੈਂ ਲਿਖ ਕੇ ਦਿੰਦਾ, ਕਾਪੀ ਪੈਨ ਚੱਕ ਲਓ, ਆਹ ਡੇਟ ਆ ਚੌਦਾਂ ਅੱਜ, ਮਾਰਕੀਟ ਸ਼ੇਅਰ ਪੰਜਾਬ 'ਚ ਹੋਰ ਘਟੂਗਾ ਆਪਣਾ। ਆਪਣੇ 'ਚ ਕੋਈ ਕਮੀ ਨਹੀਂ, ਆਪਣੇ 'ਚ ਕਮੀ ਆ ਹੰਕਾਰ ਆ ਗਿਆ ਵੀ ਪਤਾ ਨਹੀਂ ਅਸੀਂ ਐਂ ਵੇਚ ਲਾਂਗੇ। ਐਂ ਕੋਈ ਚੀਜ਼ ਨਹੀਂ ਵੀਰੇ ਵਿਕਦੀ। ਇੰਨਾ ਸੋਹਣਾ ਟਰੈਕਟਰ ਬਣਾ ਕੇ ਹੈਂ ਪੰਜ ਸੱਤ ਸੌ ਟਰੈਕਟਰਾਂ ਦਾ ਨੁਕਸਾਨ ਕਰ ਲਿਆ। ਕੋਈ ਬੋਰਡ ਨਹੀਂ, ਕੋਈ ਐਡਵਰਟਾਈਜ਼ਮੈਂਟ ਨਹੀਂ, ਅਗਲੇ ਜਦੇ ਲਾਉਣ ਲੱਗ ਜਾਂਦੇ ਨੇ ਆ ਰਿਹਾ ਲਾਂਚਿੰਗ ਸੂਨ। ਆਏ ਯੁੱਗ ਆ, ਯੂਥ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੁੰਦਾ, ਇਹਨਾਂ ਵੱਲ ਧਿਆਨ ਦੇ ਦਿਓ, ਅੱਗੇ ਤੁਹਾਡੀ ਮਰਜ਼ੀ ਆ, ਮੇਰੇ ਕਿਹੜਾ ਬਾਪੂ ਵਾਲੀ ਕੰਪਨੀ ਨਹੀਂ, ਸਾਡਾ ਤਾਂ ਮਨ ਜੁੜਿਆ ਹੋਇਆ ਸੀ ਤਾਂ ਕਹਿੰਦੇ, ਸਾਨੂੰ ਤਾਂ ਦੁੱਖ ਹੁੰਦਾ। ਅਗਲੀ ਗੱਲ ਆ, ਡੀਲਰ ਸਾਹਿਬਾਨ ਵੀ ਨੇ ਜਿਹੜੇ ਜਿਹੜੇ ਭਾਈ ਮਿਹਨਤ ਕਰਨਗੇ ਉਹ ਅੱਗੇ ਆਉਣਗੇ, ਜਿਹੜੇ ਗੱਡੀਆਂ ਘੁਮਾਉਣਗੇ ਫੀਲਡ 'ਚ, ਡੀਜ਼ਲ ਫੂਕਣਗੇ, ਜ਼ਰੂਰ ਅੱਗੇ ਆਉਣਗੇ। ਕੁਦਰਤ ਕਿਸੇ ਦਾ ਹੱਕ ਹੀ ਨਹੀਂ ਰੱਖਦੀ, ਮੇਰੇ ਤਾਂ ਸਿੱਧਾ ਜਿਹਾ ਹਿਸਾਬ ਆ।
ਜਿਹੜੇ ਫੀਲਡ ਨਹੀਂ ਕਰਨਗੇ ਭਾਈ, ਉਹਨਾਂ ਨੂੰ ਕੁਰਸੀ ਤੇ ਬਹਿ ਕੇ ਕੰਮ ਕਰਨਾ ਥੋੜ੍ਹਾ ਜਿਹਾ ਆਉਣ ਵਾਲੇ ਸਮੇਂ ਦੇ ਵਿੱਚ ਔਖਾ ਹੋ ਜਾਣਾ। ਨੋਟ ਕਰ ਲਿਓ, ਪੰਜ ਛੇ ਮਹੀਨੇ 'ਚ ਇਹਦੇ ਰਿਜ਼ਲਟ ਮਿਲਣਗੇ। ਸੋ ਬਹੁਤ ਹੈ ਮੇਰਾ ਖਿਆਲ, ਸਾਰਾ ਕੁਝ ਨਿਬੜ ਗਿਆ। ਤਿੰਨ ਚਾਰ ਵੀਡੀਓਜ਼ ਵੱਡੀਆਂ ਆ ਰਹੀਆਂ ਨੇ ਚੰਗੇ ਚੋਂਦੇ ਚੋਂਦੇ ਟੌਪਿਕਸ ਤੇ, ਜੁੜੇ ਰਹੋ। ਪਿਆਰ ਸਤਿਕਾਰ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।